ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਜੀ। ਤੇ ਅੱਜ ਚੱਲੇ ਆ ਜੀ ਆਪਾਂ ਜਾਸਮੀਨ ਕੋਲ, ਜਾਣੀ ਕਿ ਭਾਣਜੀ ਕੋਲ, ਤੇ ਉਸ ਤੋਂ ਬਾਅਦ ਦੇ ਵਿੱਚ ਜਾਵਾਂਗੇ ਜੀ ਮਾਲਾਂ ਭੈਣਾਂ ਨੂੰ ਮਿਲਾਂਗੇ ਤੇ ਰਾਤ ਰਹਾਂਗੇ, ਕਿਉਂਕਿ ਕਾਫੀ ਟਾਈਮ ਹੋ ਗਿਆ ਰਾਤ ਉਹਨਾਂ ਕੋਲ ਰਹਿ ਨਹੀਂ ਹੋਈ। ਤੇ ਭੈਣ ਵੀ ਕਈ ਦਿਨਾਂ ਤੇ ਕਹਿੰਦੀ ਹੈ ਵੀ ਤੂੰ ਆਉਂਦਾ ਨਹੀਂ, ਛੁੱਟੀਆਂ ਨਿਆਣਿਆਂ ਦੇ ਖਤਮ ਹੋ ਜਾਣੀਆਂ, ਵੀ ਚਾਹੇ ਇੱਕ ਰਾਤ ਤਾਂ ਲਾ ਕੇ ਜਾਓ। ਤੇ ਅੱਜ ਚੱਲੇ ਆ। ਭੈਣ ਤਾਂ ਕਈ ਵਾਰ ਵਿਚਾਰੀ ਆ ਵੀ ਲਿੱਤੀ, ਵਿੱਚ ਨੂੰ ਗੇੜਾ ਮਾਰ ਕੇ ਚਲੇ ਜਾਂਦੀ ਹੈ, ਸਾਡੇ ਕੋਲੇ ਟਾਈਮ ਨਹੀਂ ਹੁੰਦਾ ਵੀ ਅਸੀਂ ਜਾ ਸਕੀਏ। ਅੱਜ ਚਲੋ ਟਾਈਮ ਨਿਕਲਿਆ, ਅੱਜ ਚੱਲੇ ਆ ਜੀ ਅਸੀਂ ਮਾਲਾਂ ਨੂੰ। ਪਹਿਲਾਂ ਜਾਵਾਂਗੇ ਜੀ ਅਸੀਂ ਜਾਸਮੀਨ ਕੋਲ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਮਿਲ ਕੇ ਘਰ ਤੋਂ ਜਾਸਮੀਨਾਂ ਦੇ ਫਿਰ ਆਵਾਂਗੇ ਜੀ ਭੈਣ ਕੋਲ, ਰਾਤ ਰਹਾਂਗੇ। ਬਾਕੀ ਜਿੱਦਾਂ ਵੀ ਸਾਡੀ ਮਤਲਬ ਪ੍ਰੋਗਰਾਮ ਬਣਦਾ ਰਿਹਾ, ਕੋਈ ਸਲਾਹ ਬਣਦੀ ਰਹੀ, ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਦਿਖਾਉਂਦੇ ਜਾਵਾਂਗੇ। ਚੱਲੇ ਆ ਜੀ ਮੈਂ, ਬੀਬੀ, ਚਰਨਜੀਤ, ਮਨਿੰਦਰ ਤੇ ਅੰਗਦ। ਬਾਕੀ ਵੀਡੀਓ ਨੂੰ ਸਾਡੀ
ਜੀ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਅੱਜ ਅਸੀਂ ਚੱਲੇ ਹਾਂ ਸਾਰੇ ਭੈਣ ਕੋਲ ਨੂੰ, ਸੁੱਖੋ ਭੈਣ ਕੋਲ ਨੂੰ, ਤੇ ਛੁੱਟੀਆਂ ਖਤਮ ਹੋਣ ਨੂੰ ਤਿਆਰ ਨੇ। ਅਸੀਂ ਮਨਿੰਦਰ ਡੈਡੀ ਨੇ ਸਾਨੂੰ ਘੁਮਾ ਲਿਆਓ, ਘੁਮਾ ਲਿਆਓ, ਘੁਮਾ ਕੇ ਨਹੀਂ ਲੈ ਕੇ ਆਉਂਦੇ। ਅੱਜ ਮੰਮੀ ਨੇ ਜ਼ੋਰ ਪਾਇਆ ਕਿ ਚਲੋ ਤੁਹਾਨੂੰ ਮੈਂ ਘੁਮਾ ਕੇ ਲੈ ਕੇ ਆਉਂਦੀ ਹਾਂ, ਇਹਨੇ ਨਹੀਂ ਲੈ ਕੇ ਜਾਣਾ ਤੁਹਾਨੂੰ।
ਹਾਂਜੀ ਬੀਬੀ।
ਸਤਿ ਸ੍ਰੀ ਅਕਾਲ ਭਾਈ ਸਾਹਿਬ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬੀਬੀ, ਪਾਪਾ, ਮੈਂ, ਅੰਗਦ, ਮੰਮਾ, ਬੀਬੀ, ਅਸੀਂ ਸਾਰੇ ਜਾਣੇ ਚੱਲੇ ਆ ਜੀ ਉੱਥੇ ਸੁੱਖੋ ਭੂਈ ਕੋਲ।
ਤੇ ਨਾਲ ਜਾਵਾਂਗੇ ਜਾਸਮੀਨ ਕੋਲ।
ਇੱਧਰ ਅੰਕਲ ਦੀ ਸਤਿ ਸ੍ਰੀ ਅਕਾਲ ਸੁਣ ਲਓ।
ਇੱਧਰ ਵੀ ਸਤਿ ਸ੍ਰੀ ਅਕਾਲ ਆ ਜੀ। ਅੱਛਾ ਬੀਬੀ, ਹੁਣ ਮੈਨੂੰ ਇਹ ਦੱਸ ਵੀ ਕਿਆ ਲੈਣਾ ਹੈ? ਮਠਿਆਈ ਲੈ ਲਈਏ ਆਪਾਂ?
ਹਾਂ।
ਚਾਹੀਦਾ ਨਾ?
ਦੋ ਡੱਬੇ ਲੈ ਲਿਓ।
ਦੋ ਲੈ ਲੈ,
ਇੱਕ ਉਹਨੂੰ ਹਨਾ, ਦੋ ਲੈ ਲਈਏ ਕਿਲੋ ਕਿਲੋ ਵਾਲੇ। ਤੇ ਬਾਕੀ ਚਲੋ ਜੀ, ਹੁਣ ਮਿਲਦੇ ਆਪਾਂ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ।
2-2 ਕਿਲੋ ਵਾਲੇ ਲੈ ਲਓ ਤੁਸੀਂ। ਇਹ ਗੱਲ ਨਾ ਸਾਨੂੰ ਪੁੱਛੋ ਵੀ ਕਿਲੋ ਕਿਲੋ ਵਾਲੇ। ਤੂੰ ਮਾਮਾ ਹੈ, ਤੁਸੀਂ ਆਪ ਲੈਣਾ ਦੁਕਾਨ ਪਰ ਜਾ ਕੇ, ਜੇਬ ਤੁਹਾਡੀ ਹੈ, ਸਭ ਕੁਝ ਤੁਹਾਡਾ ਹੈ।
ਹਾਂ।
ਤੁਸੀਂ ਦੇਖਣਾ, ਇਹ ਗੱਲ ਅਸੀਂ ਕਹਿ ਨਹੀਂ ਸਕਦੇ।
ਪਤਾ ਕਿਆ ਗੱਲ ਆ, ਮੈਂ ਮੰਨ ਗਿਆ, ਪਰ ਆਹ ਸਿਆਣਾ ਸਾਡੇ ਨਾਲ ਬੈਠਾ ਹੈ। ਬੀਬੀ ਨੂੰ
ਮੰਮੀ, ਮੇਰੀ ਗਲਤ ਤਾਂ ਨਹੀਂ ਗੱਲ? ਚਾਹੇ 2 ਕਿਲੋ ਵਾਲੇ ਲੈ ਲੈ, ਚਾਹੇ 4 ਕਿਲੋ ਵਾਲੇ ਲੈ ਲੈ ਭਾਈ। ਹਾਂ, ਤੁਹਾਡੀ ਜੇਬ ਤੁਹਾਨੂੰ।
ਚੱਲ ਐ ਤਾਂ ਨਾਨੀ ਵੀ ਆ।
ਨਾ, ਚੱਲ ਮਾਮਾ ਬੈਠਾ ਹੈ।
ਨਾਨੀ, ਨਾਨੀ।
ਦੋਹਤਾ ਬੈਠਾ।
ਇਹ ਦੋਹਤਾ ਵੀ ਬੈਠਾ ਹੈ। ਤੂੰ ਕਿੱਥੇ ਦੋਹਤਾ ਆ ਗਿਆ, ਪੋਤਾ ਹੈ।
ਦੀਦੀ ਦਾ ਕਿਆ ਲੱਗਦਾ ਮੈਂ?
ਭਾਈ।
ਵੀਰਾ।
ਭਤੀਜਾ।
ਚਲੋ, ਬਾਕੀ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਹੁਣ ਸ਼੍ਰੀ ਚਮਕੌਰ ਸਾਹਿਬ ਜਾ ਕੇ, ਲੈਂਦੇ ਆ ਜੀ ਮਠਿਆਈ। ਤੇ ਬਾਕੀ ਸਾਡੀ ਵੀਡੀਓ ਨਾਲ ਤੁਸੀਂ ਬਣਿਆ ਰਿਹਾ ਕਰੋ ਜੀ।
ਪਹੁੰਚ ਗਏ ਆਪਾਂ ਵੀਰ ਕੋਲ ਮਠਿਆਈ ਵਾਲੀ ਦੁਕਾਨ ਤੇ, ਤੇ ਲਵਾਂਗੇ ਹੁਣ ਮਠਿਆਈ। ਤੇ ਗੁਲਾਬ ਜਾਮਣਾ, ਰਸਗੁੱਲੇ ਤਾਂ ਸੇਮ ਆ। ਰਸ ਭਰੀ 200 ਰੁਪਏ, ਚਮਚਮ 240 ਰੁਪਏ, ਕਾਲੀ ਚਮਚਮ। ਤੁਸੀਂ ਐਂ ਕਰੋ, ਕਿਲੋ ਰਸਗੁੱਲੇ ਕਰ ਦਿਓ ਜੀ, ਗੁਲਾਬ ਜਾਮਣ ਮਿਕਸ ਕਰ ਦਿਓ ਤੇ 2 ਕਿਲੋ ਕਰ ਦਿਓ ਰਸਗੁੱਲੇ ਤੇ ਗੁਲਾਬ ਜਾਮਣਾ ਹੀ ਕਰ ਦਿਓ, ਕਿਲੋ ਕਿਲੋ ਕਰ ਦਿਓ ਅਲੱਗ ਅਲੱਗ।
ਮਿਕਸ ਕਰਕੇ ਦੋਨੋਂ?
ਹਾਂ, ਮਿਕਸ ਕਰਕੇ ਦੋਨੋਂ ਅਲੱਗ ਅਲੱਗ ਤੋਂ ਕਰ ਦਿਓ ਕਿਲੋ। ਪਲੇਨ ਬਰਫੀ ਹੈ, ਇਹ ਤਾਜ਼ੀ ਹੁੰਦੀ ਹੈ ਨਾ ਜੀ? ਬਿਲਕੁਲ ਇੱਕ ਨੰਬਰ, ਸਹੀ ਗੱਲ ਆ। ਤੇ ਗੁਲਾਬ ਜਾਮਣ ਲੈ ਲਿਆ ਮੈਂ ਕਿਲੋ ਕਿਲੋ, ਠੀਕ ਆ? ਕਾ ਹੋਰ ਕੋਈ ਲੈਣਾ ਹੈ?
ਨਾ, ਉਹ ਕੁਛ।
ਕੋਈ ਫਲ ਲੈਣਾ ਹੈ?
ਨਾ।
ਓਕੇ ਆ?
ਹਾਂ।
ਚਲੋ ਠੀਕ ਆ।
ਲੋ ਜੀ, ਪਹੁੰਚ ਗਏ ਅਸੀਂ।
ਮਤਲਬ ਲੁੜ ਤਾਂ ਬੰਦ ਨਾ ਕਰਦਾ। ਚਲੋ ਜੀ, ਪਹੁੰਚ ਗਏ ਅਸੀਂ ਪਿੰਡ ਜਸਮੀਨ ਦੇ ਫੂਲ ਪਿੰਡ। ਤੇ ਲੇਟ ਹੋ ਗਏ ਜੀ ਥੋੜੇ ਜਿਹੇ, ਕਿਉਂਕਿ ਕੰਮਕਾਰ ਹੈਗੇ ਤੇ ਥੋੜੇ ਜ਼ਿਆਦਾ, ਤੇ ਉਹਦੇ ਕਰਕੇ ਥੋੜਾ ਲੇਟ ਅਸੀਂ ਹੋ ਗਏ ਆ। ਹਨੇਰਾ ਤਕਰੀਬਨ ਹੋ ਗਿਆ, 4 ਵਜਾਉਂਦੇ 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 7:30, 8 ਵਜੇ ਅਸੀਂ ਪਹੁੰਚਣਾ ਹੈ। ਤੇ ਕਹਿੰਦੇ ਹੁੰਦੇ ਵੀ ਰਿਸ਼ਤੇਦਾਰੀ ਜੇ ਗਏ ਤਾਂ ਜੇ ਚਾਰ ਘੜੀ ਘੰਟਾ ਬੈਠੇ ਨਾ, ਦੁੱਖ ਸੁੱਖ ਕਰੇ ਨਾ, ਜਾਣ ਦਾ ਵੀ ਕੋਈ ਫਾਇਦਾ ਨਹੀਂ। ਪਰ ਕਿਆ ਕਰੀਏ ਜੀ, ਕੰਮਾਂ ਕਾਰਾਂ ਕਰਕੇ ਔਖਾ ਹੋ ਜਾਂਦਾ, ਮਜਬੂਰੀਆਂ ਜੀ। ਮੈਨੂੰ ਲੱਗਦਾ ਮੈਂ ਰਸਤਾ ਭੁੱਲ ਗਿਆ ਸ਼ਾਇਦ, ਮੈਨੂੰ ਲੱਗਦਾ ਉਹ ਪਿਛਲਾ ਰਸਤਾ ਤਾਂ।
ਨਹੀਂ ਬਾਬਾ,
ਅੱਗੇ ਜਾ ਕੇ, ਅੱਗੇ ਹੀ ਆ ਨਾ ਰਸਤਾ?
ਨਹੀਂ।
ਹਾਂ।
ਪਿੱਛੇ ਰਹਿ ਗਿਆ ਤਾਂ।
ਪਿੱਛੇ ਰਹਿ ਗਿਆ ਚੱਲ ਅੱਗੇ ਜਾ ਕੇ ਕੋਈ ਨਹੀਂ, ਉੱਪਰ ਨੂੰ ਘੁਮਾ ਦਾਂਗੇ ਗੱਡੀ।
ਜਾਂ ਹੁਣ ਚੁੱਪ ਕਰੋ। ਉੱਪਰ ਨੂੰ ਘੁੰਮ ਆਓ ਭਾਈ, ਉੱਪਰ ਨੂੰ ਘੁੰਮ ਆਓ।
ਬਸ ਐਂ ਦੱਸ ਦੋ ਵੀ ਹੋਰ ਵੀ ਰਸਤਾ ਹੈਗਾ, ਇਹ ਤਾਂ ਠੀਕ ਹੈ, ਨਹੀਂ ਤਾਂ ਫਿਰ ਬੈਕ ਹੀ ਹੋਣੀ।
ਨਹੀਂ, ਬੈਕ ਹੋਣੀ ਆ, ਉਹ ਪਿਛਲਾ ਰਸਤਾ ਲੰਘ ਗਿਆ, ਉਹ ਪਿਛਲਾ ਰਸਤਾ ਲੰਘ ਗਿਆ ਉਹ।
ਬੈਕ ਨਾ।
ਦੇਖੀ ਬਾਬਾ ਕਿਵੇਂ ਕੁਰਸੀ।
ਨਹੀਂ ਆ ਜੀ, ਉਹ ਸਾਹਮਣੇ ਘਰ ਆ ਜਸਮੀਨਾ ਦੇ। ਮੈਂ ਥੋੜਾ ਜਿਹਾ ਅੱਗੇ ਆ ਗਿਆ, ਰਸਤਾ ਥੋੜਾ ਜਿਹਾ ਅੱਗੇ ਆ ਕੇ ਉਹ ਪਿੱਛੇ ਹੁਣ ਦੀ ਗੱਡੀ ਮੋੜ ਲਈ ਆ ਦੁਬਾਰਾ, ਤੇ ਹੁਣ ਫੇਰ ਪਿੱਛੇ ਨੂੰ ਜਾਵਾਂਗੇ।
ਮੈਨੂੰ ਪਤਾ ਤਾਂ ਵੀ ਇੱਥੇ ਕਿਵੇਂ ਆ ਗਏ ਆਪਾਂ, ਵੀ ਉਹ ਪਿੱਛੇ ਦਾ
ਨਾ ਬਾਈ ਜੀ, ਪਤਾ ਨਹੀਂ ਕਿਆ
ਕੁੱਤਾ ਇੱਧਰ ਨੂੰ।
ਕਿੱਥੇ ਤੇ ਮੁੜਨੀ ਆ ਹੁਣ?
ਅੱਗੇ ਤੇ ਵੀ ਮੈਂ ਨਾ ਥੋੜਾ ਰਸਤਾ ਕਮ ਹੋ ਗਿਆ, ਭੁੱਲ ਗਿਆ, ਮੇਰੀ ਗਲਤੀ ਆ।
ਬੌਂਦਲ ਗਿਆ।
ਕਿਉਂਕਿ ਬੌਂਦਲ ਨਹੀਂ ਗਿਆ, ਮੇਰੀ ਗਲਤੀ ਆ, ਕਿਉਂਕਿ ਮੈਂ ਕਹਾ ਮੈਨੂੰ ਪਤਾ ਤਾਂ ਮੈਂ ਭੁੱਲ ਗਿਆ ਰਸਤਾ, ਥੋੜੀ ਜਿਹੀ ਮਿਸਟੇਕ ਹੋ ਗਈ। ਨਹੀਂ, ਨਹੀਂ, ਉਹ ਪੱਕਾ ਸੜਕ ਆ।
ਅੱਛਾ।
ਜਿੱਥੇ ਉਹ ਬੰਦੇ ਖੜੇ, ਜਿੱਥੇ ਉਹ ਸਕੂਟਰੀ ਖੜੀ ਸੀ।
ਹਾਂਜੀ।
ਅੱਛਾ ਖੜੀ ਸੀ, ਨਾਲੇ ਆ ਰਸਤਾ ਮੁੜਨਾ, ਦੇਖੀ।
ਅੱਛਾ।
ਹਾਂ।
ਮੈਨੂੰ ਨਾ ਪੁੱਛੋ, ਮੈਂ ਤਾਂ ਪਹਿਲੀ ਵਾਰ ਆਈ ਬਈ, ਮੈਂ ਤਾਂ ਨਹੀਂ ਬੌਂਦਲੀ।
ਪਹਿਲੀ ਵਾਰ ਆਈ ਆ ਤੂੰ? ਦੂਜੀ ਵਾਰ ਆਉਣ ਲੱਗੀ ਆ।
ਨਾ, ਮੈਂ ਪਹਿਲੀ ਵਾਰ ਆਈ ਹਾਂ।
ਕਿਉਂ, ਪਹਿਲੀ ਵਾਰ ਮਿਲਣੀਆਂ ਨੂੰ ਆਈ ਸੀ?
ਮਿਲਣੀ ਨੂੰ ਨਹੀਂ ਆਈ ਮੰਮੀ, ਮੈਂ ਬਿਮਾਰ ਸੀ ਨਾ, ਮੈਂ ਪਹਿਲੀ ਵਾਰ ਆਈ ਹਾਂ।
ਇਹ ਆਹ ਰਸਤਾ ਹੈ।
ਤਾਂ ਕਰਕੇ ਤਾਂ ਮੈਂ ਪਹਿਲਾਂ ਹੀ ਮਾਫੀ ਮੰਗ ਲਈ, ਮੈਂ ਤਾਂ ਪਹਿਲੀ ਵਾਰ ਆਈ ਹਾਂ, ਮੈਨੂੰ ਕੋਈ
ਮੇਰੀ ਮਿਸਟੇਕ ਹੋ ਗਈ ਆ ਤੇ ਆਹ ਰਸਤਾ ਹੈ ਜੀ।
ਮੈਂ ਵੀ ਸੋਚਾਂ ਬਾਬਾ।
ਮਿਲੀਆਂ ਨੂੰ ਤੁਸੀਂ ਆਏ ਸੀ ਚਾਰੇ ਜਾਣੇ, ਭੋਲੀ ਭੈਣ, ਮੰਮੀ, ਡੈਡੀ, ਤੁਸੀਂ, ਮਨਿੰਦਰ।
ਅੱਛਾ।
ਮੈਂ ਬਿਮਾਰ ਸੀ ਨਾ, ਤਾਂ ਕਰਕੇ ਨਹੀਂ ਸੀ ਆਈ।
ਤੁਸੀਂ ਵੀ ਭੁੱਲ ਗਏ। ਮੈਂ ਸੋਚੀ ਗਿਆ, ਮੈਂ ਕਿਹਾ ਪਿੱਛੇ ਤਾਂ ਰਹਿ ਗਿਆ ਰਸਤਾ। ਅੱਗੇ ਕਾਹਤੋਂ ਆਉਣ ਲੱਗ ਗਏ?
ਤੇ ਆਹ ਸਾਹਮਣੇ ਖੇਤ ਆ ਜੀ। ਆਹ ਸਾਹਮਣੇ ਨਾ ਚਾਚੇ ਤਾਇਆਂ ਦੇ ਘਰ ਆ।
ਇਹਨਾਂ ਨੂੰ ਵੀ ਅੱਗੇ ਜਾਣਾ ਆਪਾਂ ਨੇ?
ਹੈਂ? ਨਹੀਂ, ਇਹ ਆਪਾਂ ਨੇ ਇੱਥੋਂ ਮੁੜਨਾ।
ਐਂਟਰੀ ਕਰਤੀ ਜੀ।
ਐਂਟਰੀ ਆ, ਮੁੜ ਗਏ ਜੀ ਆਪਾਂ ਯਾਸਮੀਨ ਕੌਰ ਦੇ ਘਰ ਨੂੰ।
ਠੀਕ।
ਕਿਆ ਤਾਂ ਗੱਡੀ ਨਾ ਜਾਵੇ।
ਕਾਹਤੇ ਨਾ ਜਾਵੇ, ਕਾਹਤੇ ਵੀ?
ਉਹ ਮਗਰ।
ਤੇ ਦਰਵਾਜ਼ੇ ਲੱਗੇ ਹੋਏ ਆ, ਪਤਾ ਨਹੀਂ ਹੁਣ।
ਹੁਣ ਐ ਥੋੜੀ ਖੋਲ ਕੇ ਰੱਖਣੇ, ਆਪਾਂ ਨੇ ਕਿਹੜਾ ਦੱਸ ਕੇ ਆਏ ਮਾਮੇ ਆਏ ਨੇ, ਅਗਲਾ ਖੋਲੂਗਾ ਜੇ ਕੋਈ।
ਲਓ ਜੀ, ਹੁਣ ਦੇਖਦੇ ਆ ਦਰਵਾਜ਼ਾ ਕੌਣ ਖੋਲ੍ਹਣ ਆਊਗਾ, ਕੌਣ ਨਹੀਂ।
ਲੈ ਫੜ
ਬੀਬੀ ਕਰ ਜੋ, ਕਰ ਜੋ, ਹੁਣ ਆ ਤਾਂ ਜਾਵੇ ਕੋਈ।
ਗੇਟ ਹੀ ਨਹੀਂ ਖੋਲਣਾ, ਡਰਦੇ ਨੇ।
ਇਹ ਲਓ ਜੀ।
ਵੀਰ ਜੀ ਆਏ ਨੇ ਗੇਟ ਖੋਲਣ।
ਸਤਿ ਸ੍ਰੀ ਅਕਾਲ, ਠੀਕ ਠਾਕ ਹੈ? ਹੋਰ ਕਿਵੇਂ ਹਾਲੇ ਵਾਲੇ?
ਠੀਕ ਹੈ ਜੀ, ਠੀਕ ਹੈ।
ਹੋਰ ਠੀਕ ਠਾਕ?
ਚੜ੍ਹਦੀ ਕਲਾ ਜੀ, ਹਾਂਜੀ ਹਾਂ।
ਹੋਰ?
ਅੱਜ ਲਾਈਟ ਹੈ ਨਹੀਂ ਸਾਡੇ।
ਮੇਰੀ ਕਿਸਮਤ, ਸਾਡੀ ਥੋੜੀ ਕਿਸਮਤ ਆਪਾਂ ਢਿੱਲੀ ਕਹਿ ਸਕਦੇ ਹਾਂ ਨਾ।
ਨਹੀਂ ਜੀ, ਚੱਕਰ ਪਤਾ ਕਿਆ ਹੈ?
ਹਾਂ।
ਆ ਸਾਡੇ ਨਾ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਆ ਲਾਈਨ ਪਈ ਆ ਜੀ ਬੜੀ।
ਅੱਛਾ, ਹਾਂ, ਲੱਗੇ ਹੋਏ ਆ ਕੰਮ ਕਰਨ।
ਹਾਂਜੀ ਹਾਂ, ਉਹਦੇ ਕਰਕੇ ਬੰਦ ਕਰੀ ਵੀ, ਹੁਣ ਹੋ ਜਾਣੀ ਚਾਲੂ ਮੈਨੂੰ ਲੱਗਦਾ।
ਬਾਹਰ ਲੱਗੇ ਹੋਏ ਆ ਮੈਨੂੰ ਲੱਗਦਾ ਕਰਨ।
ਹਾਂਜੀ, ਹਾਂਜੀ।
ਕੰਮ ਕਾਰ ਲੱਗੇ ਹੋਏ ਆ। ਚਲੋ ਬਾਈ।
ਕਰਿਆ ਵਾ ਚਾਲੂ, ਅੱਜ ਚੱਲਦੇ ਆ।
ਚਲੋ, ਚਲੋ।
ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੈ? ਠੀਕ।
ਜੈਸਮੀਨ ਗਈ ਵੀ ਮਾਲਾ ਨੂੰ।
ਕਿਹਾ ਤਾਂ ਵੀ ਇੱਥੇ ਨਹੀਂ।
ਉਹ ਨਹੀਂ ਜੀ, ਉਹ ਸਾਡੇ ਮਾਸੀ ਢਿੱਲੇ ਹੋ ਗਏ। ਫੇਰ ਮੈਂ ਤਾਂ ਸਗੋਂ ਡੰਗਰ ਚੋਂਦਾ ਚੋਂਦਾ ਹੀ ਛੱਡ ਕੇ ਆਇਆ ਉਹਨੂੰ ਵਿੱਚ ਨੂੰ ਜਾ ਕੇ।
ਮੰਮੀ ਚੱਲ ਆਪਣਾ ਮੁੰਡਾ ਆਪਣੇ ਕੋਲ, ਆਪਣੇ ਨੂੰ
ਹਾਂਜੀ, ਹਾਂ, ਹਾਂ, ਬਿਲਕੁਲ।
ਚੱਲ ਕੋਈ ਗੱਲ ਨਹੀਂ, ਹਾਂ, ਇਹ ਵੀ ਸਾਡੇ ਆਪਣੇ ਆ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕਿਆ ਹਾਲ ਚਾਲ ਹੈ? ਠੀਕ ਹੈ ਭਾਈ। ਹੋਰ ਸੁਣਾਓ, ਠੀਕ ਹੈ?
ਸਤਿ ਸ਼੍ਰੀ ਅਕਾਲ ਜੀ।
ਉਹ ਮੇਰਾ ਪੁੱਤ, ਉਹ ਫੋਨ ਆ ਗਿਆ, ਫੋਨ ਆ ਗਿਆ, ਫੋਨ ਆ ਗਿਆ।
ਓਪਰਾ ਕਰਦਾ ਸੀ ਮੈਂ ਕਿੱਥੇ ਆ ਗਿਆ ਅੱਜ। ਛੋਟਾ ਜਿਹਾ ਕਾਕਾ। ਲਾਈਟ ਕੱਟੀ ਹੋਈ ਆ। ਹਾਂ, ਲੱਗੇ ਹੋਏ ਆ ਉੱਥੇ ਟਰਾਂਸਫਾਰਮਰ ਪਰ ਚੜੇ ਹੋਏ ਤੇ ਬੰਦੇ। ਅਸੀਂ ਥੋੜਾ ਅੱਗੇ ਲੰਘ ਗਏ ਤੇ ਮੈਂ ਰਸਤਾ ਹੀ ਭੁੱਲ ਗਿਆ। ਉਹ ਮੈਂ ਕਿਹਾ ਹੈ ਵੀ ਰਸਤਾ ਹੀ ਨਹੀਂ ਆਉਣ ਚਾਹੁੰਦਾ।
ਮਸੀਓਂ ਲਾਈਟ ਵਾਲਾ ਕੰਮ ਲੱਗਿਆ ਮਾਮਾ ਜੀ ਹੁਣ।
ਵਧੀਆ ਗੱਲ ਆ।
ਅਸੀਂ ਤਾਂ ਜੀ ਇੰਨੇ ਕੁ ਤੰਗ ਹੋਏ ਵੇ ਤੇ ਨਾ। ਆ ਦੋ ਤਿੰਨ ਦਿਨ ਤਾਂ ਜੀ, ਆ ਜਾਓ ਇੱਧਰ ਨੂੰ ਆ ਜਾਓ। ਦੋ ਤਿੰਨ ਦਿਨ ਤਾਂ ਜੀ ਦੁੱਧ ਖਰਾਬ ਹੁੰਦਾ ਰਿਹਾ ਸਾਡਾ।
ਬਾਈ, ਗਰਮੀ ਬਹੁਤ ਹੀ, ਗਰਮੀ ਵੀ ਬਹੁਤ ਹੀ।
ਹਾਂਜੀ, ਹਾਂ, ਹਾਂ, ਹਾਂ।
ਗਰਮੀ ਬਹੁਤ ਆ।
ਫੇਰ ਇਹ ਸਗੋਂ ਕਹਿੰਦੇ ਵੀ 25-2500 ਰੁਪਏ ਖਰਚਾ ਆਉਣਾ ਘਰ ਪਰ। ਤੇ ਮੈਂ ਕਿਹਾ ਭਰਾਵਾ ਤੂੰ 2500 ਛੱਡ।
ਹਾਂ, ਕੰਮ ਹੋ ਗਿਆ, ਕੰਮ ਹੋ ਗਿਆ। ਪੈਸਾ ਦੇਖੋ, ਕੋਈ ਗੱਲ ਨਹੀਂ, ਕੰਮ ਹੋ ਗਿਆ।
ਕੱਟਦੇ ਆ।
ਗਰਮੀ ਬਹੁਤ ਆ।
ਗਰਮੀ ਬਹੁਤ ਆ ਜੀ।
ਆਪਾਂ ਹਲੇ ਟਾਈਮ ਕੱਟ ਲੈਂਦੇ ਆ, ਪਰ ਆ ਜਿਹੜੇ ਜਵਾਕ ਆ, ਇਹਨਾਂ ਦਾ ਔਖਾ ਹੈ।
ਇਹਨਾਂ ਦੇ ਜਵਾਕਾਂ ਦਾ ਬੜਾ ਔਖਾ ਜੀ।
ਪੈਸਾ ਦੇ ਕੇ ਲਾਈਟ ਚੱਜ ਦੀ ਆ ਗਈ, ਉਹੀ ਬਹੁਤ ਹੈ।
ਚਲੋ, ਜਿਹੜਾ ਮਾੜਾ ਮੋਟਾ ਖਰਚਾ ਪਾਣੀ ਕਰਨਾ ਪੈਣਾ, ਕੋਈ ਗੱਲ ਨਹੀਂ। ਜੈਸਮੀਨ ਕੱਦੀ ਗਈ ਹੈ?
ਹੈਂ?
ਕੱਦੀ ਗਈ ਆ?
ਘੰਟਾ ਕੁ ਹੋ ਗਿਆ ਜੀ, ਡੇਢ ਕੁ ਘੰਟਾ।
ਅੱਛਾ, ਡੇਢ ਘੰਟਾ ਹੋ ਗਿਆ।
ਰਵਿੰਦਰ ਫਿਰ ਧਾਰਾਂ ਧੂਰਾਂ ਚੋ ਕੇ ਅੱਧ ਵਿਚਾਲੇ ਹੀ ਛੱਡ ਗਏ ਜੀ।
ਦੇਖ।
ਫੇਰ ਆਪਣਾ ਉਹਨੂੰ ਜਸਮੀਨ ਨੂੰ ਛੱਡ ਕੇ ਆਇਆ।
ਇੰਨੀ ਕਿਆ ਐਮਰਜੈਂਸੀ ਪੈ ਗਈ ਤੀ?
ਕਹਿੰਦੇ ਤੇ ਮਾਸੀ ਬਿਮਾਰ ਆ।
ਅੱਛਾ, ਮਾਸੀ ਬਿਮਾਰ ਹੋ ਗਈ ਹੈ।
ਹਾਂਜੀ, ਫਿਰ ਤਾਂ ਛੱਡ ਕੇ ਆਏ।
ਤੁਸੀਂ ਪੀਣਾ ਮੰਮੀ ਜੀ ਪਾਣੀ? ਡੈਡੀ ਜੀ, ਤੁਹਾਨੂੰ ਪੀਣਾ?
ਮੈਂ ਅੱਜ ਪਹਿਲੀ ਵਾਰ
ਅੰਗਦ ਲੱਗ ਗਿਆ ਜੀ ਸਾਡਾ ਓਪਰਾ ਕਰਨ, ਤੇ ਹੁਣ ਸਾਨੂੰ ਲੱਗਦਾ ਛੇਤੀ ਜਾਣਾ ਪੈਣਾ ਘਰ ਨੂੰ। ਹੈਂ?
ਓਪਰਾ ਕੁਝ ਜ਼ਿਆਦਾ ਹੀ ਕਰਦਾ ਸੀ ਯਾਰ।
ਹਾਂ, ਫਿਰ ਆਇਆ ਨਾ ਵੀ ਕਿਤੇ ਰਿਸ਼ਤੇਦਾਰੀ ਚ ਨਿਕਲੇ ਨਹੀਂ ਹੈਗੇ ਯਾਰ, ਉਹਦੇ ਕਰਕੇ ਆ। ਲੈ ਮਨਿੰਦਰ, ਗੇਰ ਨਾ ਦੇਵੇ।
ਇੱਕ ਮਿੰਟ ਨਹੀਂ ਵਿਚਾਰਾ ਚੁੱਪ ਕਰਿਆ।
ਆ ਤੇਰੇ ਸਾਹਮਣੇ ਹੀ ਆ, ਲੈ।
ਬਹੁਤਾ ਹੀ ਓਪਰਾ ਲੱਗ ਗਿਆ।
ਓਪਰਾ ਕਰਦਾ, ਇਹ ਨਿਕਲਿਆ ਨਹੀਂ ਘਰ ਤੇ, ਕੱਢਿਆ ਹੀ ਨਹੀਂ ਹੈਗਾ ਨਾ ਕਿਤੇ। ਗਰਮੀ ਕਰਕੇ ਜੀ ਵੀ ਨਹੀਂ ਕਰਦਾ ਕਿਤੇ ਜਾਣ ਨੂੰ।
ਬਿਲਕੁਲ, ਬਿਲਕੁਲ, ਹਾਂ।
ਹਜੇ ਚਰਨਜੀਤ ਨੇ ਕਹਿੰਦੀ ਮੈਂ ਇੱਕ ਦੋ ਦਿਨ ਆਪਣੇ ਪਿੰਡ ਲਾ ਕੇ ਆਉਣੇ ਆ, ਕਿੱਥੇ ਰਹਿ ਜੂ? ਲੱਗਦਾ ਰਹਿ ਜੂ?
ਮਾਮੀ, ਤੁਹਾਡਾ ਜਾਣਾ ਕੈਂਸਲ ਆ ਜੀ।
ਜਾਉਂਗੇ ਅਸੀਂ, ਚਾਅ ਜਿਹਾ ਲਾਇਆ ਹੋਊਗੇ, ਜਦੋਂ ਮਗਰ ਫੋਨ ਕਰ ਦੇਣਾ।
ਹਾਂ ਵੀ ਨੇੜੇ ਹੀ ਆ, ਜਦ ਤਾਂ ਫੇਰ ਤਾਂ ਨੇੜੇ ਹੀ ਆ।
ਤਾਂ ਨਾਨੀ ਜੀ ਜਾਉਂਗੇ ਨਾਲ, ਫੇਰ ਤਾਂ ਰਹਿ ਲੂਗਾ ਜੀ ਸ਼ਾਇਦ।
ਨਹੀਂ ਰਹਿਣਾ।
ਨਹੀਂ, ਉਹ ਚਾਹੇ ਜਿੱਦਾਂ ਮਰਜ਼ੀ ਚੱਲ ਜਾਣ, ਪਰ ਘਰ ਨੂੰ ਦੇਖ ਕੇ ਦੇਖ ਕਰੀ ਜਾਣਾ ਇਹਨੇ।
ਹਾਂ, ਉਹ ਵੀ ਕਰਕੇ।
ਦੇਖ ਕੇ ਦੇਖ ਕੇ ਉਹਨੂੰ ਕਹੀ ਜਾਂਦਾ, ਕੋਠੇ ਉਹਨੂੰ, ਜਿੱਥੇ ਡਿਊਟੀ ਕਰਦਾ, ਘਰ ਨੂੰ ਦੇਖ ਕੇ ਕਰੀ ਜਾਣਾ ਵੀ ਮੈਂ ਕਿੱਥੇ ਆਇਆ ਹਾਂ ਬਸ।
ਹਾਂਜੀ, ਹਾਂ, ਉਹਦੇ ਕਰਕੇ।
ਉੱਥੇ ਖੁਸ਼ ਰਹਿੰਦਾ, ਕੋਈ ਚੱਕ ਲਵੇ, ਕੋਈ ਦਿੱਕਤ ਨਹੀਂ।
ਹਾਂ।
ਹਾਂ, ਉੱਥੇ ਅਸੀਂ ਉੱਦਣ ਜਾ ਕੇ ਹੀ ਆਏ ਉਹ ਤੇ।
ਕਿੰਨਾ ਕੁ ਰੋਂਦਾ?
ਉੱਥੇ ਤਾਂ ਜਮਾ ਵੀ ਨਹੀਂ।
ਹਾਂ, ਹੁਣ ਦੇਖ ਲਾ।
ਹੁਣ ਲੱਗਿਆ ਮਾੜਾ ਜਿਹਾ ਕਰਨ।
ਪਤਾ ਕਿਆ ਸੀ, ਮੈਂ ਆਏਂ ਦੇਖਦਾ ਵੀ ਆਹ ਇਕੱਠ ਜਿਹਾ ਕਾਹਤੇ ਹੋਇਆ, ਵੀ ਕੌਣ ਆਏ ਹੋਏ ਆ। ਹਾਂ, ਤਾਂ ਕਰਕੇ ਲੱਗਿਆ ਹੋਇਆ। ਹਾਂਜੀ, ਹਾਂਜੀ।
ਅੰਗਦ ਕਾਕਾ ਪੁੱਤ ਮੇਰੇ ਕੋਲ ਤਾਂ ਇਹਨੇ ਜਮਾ ਹੀ ਆ।
ਤੁਸੀਂ ਮੰਨਣਾ ਨਹੀਂ, ਪਹਿਲੀ ਵਾਰ ਦੇਖਿਆ ਮੈਂ ਇੱਕ ਮਾਂ ਹੋ ਕੇ ਮੈਂ ਇਹ ਗੱਲ ਕਹਿੰਦੀ ਚੰਗੀ ਨਹੀਂ ਲੱਗਦੀ, ਜਿੱਦਣ ਦਾ ਮੈਂ ਪਹਿਲੀ ਵਾਰ ਦੇਖਿਆ ਰਵਿੰਦਰ ਰੋਂਦਾ
ਆਵੇ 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 ਆਵੇ, ਮੂੰਹ ਮੂੰਹ।
ਅੱਛਾ ਜੀ,
ਅੰਗਦ,
ਦੱਸ।
ਹਾਂ
ਕੋਈ ਮਖੌਲ ਕਰੂਗਾ ਮੈਨੂੰ ਦੇਖ ਕੇ, ਮੈਂ ਅੱਜ ਪਹਿਲੀ ਵਾਰ ਦੇਖਿਆ ਇੰਨਾ ਰੋਂਦਾ। ਭੈਣ ਜੀ ਕਦੇ ਵੀ ਨਹੀਂ ਰੋਂਦਾ ਇਹ,
ਫੇਰ
ਹਾਂ,
ਕਦੇ ਨਹੀਂ, ਇਹਦਾ ਦੁੱਧ ਨੂੰ ਨਹੀਂ ਰੋਂਦਾ ਕਦੇ।
ਵਿਚਾਰਾ ਹੌਂਕੇ ਲੰਦਾ।
ਰੋਂਦਾ ਨਾ ਕੱਦਾ ਜਿੱਦਾਂ ਆ।
ਆ ਦੇ ਤਾਂ ਕਾਕੇ ਤੇਰੇ ਵਰਗੇ ਪੁੱਤ ਪੂਰਾ ਨਹੀਂ ਰੋਂਦਾ।
ਆ ਦੇ, ਆ ਦੇ ਪੁੱਤ ਦੀਦੀ, ਆ ਦੀਦੀ ਕਿੱਥੇ, ਦੀਦੀ ਕਿੱਥੇ, ਦੀਦੀ ਉਹ ਤੇ ਕਿ ਦੀਦੀ।
ਹਾਏ ਬੁੱਲ ਬੁੱਲ,
ਅੰਗਦ
ਮਨਿੰਦਰ ਨੂੰ ਜ਼ਿਆਦਾ ਮੈਂ ਕਹਿੰਦਾ ਹੋਇਆ ਹੋਇਆ ਵੀ ਆ ਕਾਹਤੇ ਹੁੰਦਾ।
ਇਹ ਪਿਆਰ ਹੁੰਦਾ ਉਹਦਾ ਵੀ ਦਿਲ ਅੰਦਰ ਤੋਂ ਪੁੱਛ ਕੇ ਦੇਖੋ ਭਾਈ ਅਕਸਰ ਨੂੰ।
ਹਾਂਜੀ ਹਾਂ,
ਨਹੀਂ ਮਨਿੰਦਰ ਤੇਰੇ ਕੋਲ ਨਹੀਂ ਆਉਣਾ ਪੁੱਤ, ਇਹ ਤਾਂ ਗਰਮੀ ਹੈ ਕੋਈ।
ਆਉਣਾ ਨਹੀਂ
ਹਾਂ ਪੁੱਤ, ਹਾਂ ਤਾਂ
ਹੁਣ, ਮਾੜਾ ਜਿਹਾ ਟਿਕਿਆ ਜੀ ਥੋੜਾ।
ਹੁਣ ਉਧਰ ਕੁੜੀ ਨੂੰ ਦੇਖਣ ਲੱਗ ਗਿਆ,
ਉਹ ਹੌਲੀ ਹੌਲੀ ਹੁਣ, ਪਹਿਲਾਂ ਇੱਕੇ ਲਖਤ ਆ ਗਏ ਨਾ ਸਾਰੇ ਮੂਹਰੇ ਜੀ, ਤਾਂ ਕਰਕੇ ਹੁਣ ਹੌਲੀ ਹੌਲੀ ਦੇਖਦਾ ਇਕੱਲੇ ਇਕੱਲੇ ਨੂੰ, ਨਿਗਾਹ ਜਿਹਨੂੰ ਕੱਢਦਾ ਵੀ ਕੌਣ ਕਿਹੜਾ ਬੰਦਾ।
ਉਹਦੇ ਕਰਕੇ ਹੋ ਗਿਆ ਨਾ। ਕੌਣ ਕਿਹੜਾ।
ਆਦੇ ਦਾਦੀ,
ਦਾਦੀ ਆ ਗਈ ਪੁੱਤ।
ਦਾਦੀ ਕੋਲ ਦੇਖ, ਦਾਦੀ,
ਆ ਅੰਗਦ
ਦਾਦੀ ਬੁਲਾਉਂਦੀ।
ਉਹ ਜਿਹੜਾ ਦਾ ਤਾਂ ਉਹਨੂੰ ਪਤਾ ਜੀ, ਉਧਰ ਨੂੰ ਨਹੀਂ ਦੇਖਦਾ, ਜਿਹੜੇ ਨਵੇਂ ਬੰਦੇ ਉਹਨਾਂ ਵੱਲ ਨੂੰ ਦੇਖਦਾ।
ਉਹੀ ਦੇਖਣ ਲੱਗਿਆ ਹੋਇਆ ਵੀ ਕੌਣ ਆ।
ਜੀ ਹਾਂ,
ਹੈਲੋ, ਆ ਪੁੱਤ ਦੀਦੀ।
ਬੁੱਲ ਢੇਰਦਾ।
ਭਾਈ ਨਾ, ਭਾਈ ਨਾ, ਨਾ ਭਾਈ ਰੋਈ ਨਾ, ਲਾ ਭਾਈ ਛੇਤੀ ਲਿਆ ਕਰ।
ਉਹ ਬਸ
ਹੁਣ ਇਹ ਵੀ ਜਾਣਾ ਹੀ ਪੈਣਾ ਛੇਤੀ ਹਨਾ।
ਉਹ ਕੋਈ ਨਾ, ਹੁਣ ਦੁੱਧ ਦਾ ਘੁੱਟ ਤਾਂ ਪੀ ਲਓ।
ਹੂੰ
ਉਹ ਆ ਗਿਆ ਜੀ ਦੁੱਧ, ਉਹ ਦੇਖੋ।
ਚੱਲ ਕਰ ਲਿਆ ਉਹਦਾ।
ਉਹ ਇੰਨੀ ਖੇਚਲਾ ਕਾਹਤੇ ਕਰਨੀ ਤੀ?
ਉਹ ਨਹੀਂ ਨਹੀਂ, ਖੇਚਲਾ ਕਾਹਦੀ ਕਰਦੇ ਜੀ?
ਕਾਹਨੂੰ ਦੁੱਧ ਨੂੰ ਕਿਆ ਤਾਂ ਸਾਨੂੰ ਚਾਹ ਦੁੱਧ ਵਰਗੇ, ਪਾਣੀ ਦੁੱਧ ਵਰਗਾ ਹੀ ਤਾਂ।
ਹਾਂ
ਉਹ ਨਹੀਂ ਨਹੀਂ ਨਹੀਂ, 2 ਮਿੰਟ ਲੱਗਣੇ ਡੈਡੀ।
ਬਿੰਦੇ ਕੁਰਸੀ ਲੈ ਜਾ ਕੇ ਇੱਕ ਹੋਰ।
ਕੁਰਸੀਆਂ ਕੱਢ ਬੰਦਾ।
ਆਹ ਲੈ ਲੈ, ਲੈ ਲੈ ਤੂੰ।
ਲਓ ਜੀ, ਆ ਗਿਆ ਜੀ ਦੁੱਧ।
ਕੀ ਲੈਣਾ? ਚਾਹ ਨਹੀਂ ਤੇਤੇ ਨਹੀਂ ਪੁੱਤ, ਚਾਹ ਤੇਲ ਵਾਲੀ।
ਤੇ ਬਾਕੀ ਹੁਣ ਮਿਲਦੇ ਆਪਾਂ ਤੁਹਾਨੂੰ ਚਾਹ ਪਾਣੀ ਪੀਣ ਤੋਂ ਬਾਅਦ। ਹੁਣ ਨਹੀਂ ਰੋਂਦਾ, ਹੁਣ ਥੋੜਾ ਟਿਕ ਗਿਆ, ਟਿਕ ਜਾਣਾ ਇਹਨੇ, ਟਿਕ ਜਾਣਾ ਹੈ। ਓਏ ਇਹ ਲੈ
ਨਾਕ।
ਰੋਂਦਾ ਹੈ ਭੈਣੇ ਆ ਜ਼ਿਆਦਾ ਕੁੜੀਏ, ਜ਼ਿਆਦਾ ਰੋਂਦਾ ਹੈ।
ਅਸੀਂ ਸਾਡੇ ਵੀ ਗੱਲ ਕਰਦੀ ਹੁੰਦੀ ਆ, ਅਸੀਂ ਉਹਨੂੰ ਕਿਤੇ ਪਹਿਲਾਂ ਕਿਤੇ ਨਹੀਂ ਨਾ ਖੜਿਆ।
ਹਾਂ ਬਸ ਆਹੀ ਕੰਮ ਆ,
ਜਾ ਪੁੱਤ, ਹੁਣ ਤਾਂ ਇਹਨੂੰ ਮੈਂ ਹਰ ਜਗ੍ਹਾ ਲੈ ਕੇ ਜਾਣੀ ਆ। ਮੈਂ ਕਿਹਾ ਫਿਰ ਇਹਨੇ ਵੀ ਜਾ ਕੇ ਨਾਲ ਕਰ
ਆਇਓ ਕਰਨਾ ਹੈ।
ਥੋੜਾ ਜਿਹਾ ਲੈ ਖਾ
ਥੋੜਾ ਜਿਹਾ ਇਹ ਦੇਖ, ਮਾੜਾ ਜਿਹਾ ਨਹੀਂ ਜੰਮੀ, ਮੈਂ ਤਾਂ ਮਾੜਾ ਮਾੜਾ ਪੀ ਲਓ। ਓਏ ਆ ਜਾ, ਆ ਜਾ, ਮੈਂ ਤੈਨੂੰ ਘੁਮਾ ਕੇ ਲੈ ਕੇ ਛੋਟਾ ਪੁੱਤ ਮੇਰਾ। ਓਏ ਓਏ ਓਏ।
ਉਹ ਮੈਂ ਦਿਖਾ ਦੇ ਮੈਂ।
ਤੇ ਫਿਰ
ਉਹ ਹਾਂ, ਚਲੋ ਫਿਰ ਜਾਣਾ ਹੀ ਪੈਣਾ ਭਾਈ।
ਮੁੰਡੇ ਨੇ ਤਾਂ ਹਟਣਾ ਨਹੀਂ ਰੋਣ ਤੇ ਹੈ।
ਸਹੀ ਗੱਲ ਆ ਜੀ,
ਇਹ ਜ਼ਿਆਦਾ ਜ਼ਿਆਦਾ ਲਹਾੜ ਲੱਗਿਆ ਹੋਇਆ ਕਰਨ ਹਨਾ।
ਜ਼ਿਆਦਾ ਕਰ ਉਹ ਫਿਰ ਏਦਾਂ ਜੀ ਨਿਆਣੇ ਦਾ ਉਹ ਬਿਮਾਰ ਸ਼ਮਾਰ ਹੋਣ ਦਾ ਵੀ ਡਰ ਰਹਿੰਦਾ।
ਡਰ ਰਹਿੰਦਾ, ਡਰ ਰਹਿੰਦਾ, ਡਰ ਰਹਿੰਦਾ।
ਹਾਂ ਜੀ ਹਾਂ,
ਮੈਨੂੰ ਲੱਗਦਾ ਹੁਣ ਮਾਲਾ ਵੀ ਨਹੀਂ ਰਿਹਾ ਹੋਣਾ, ਮਾਲਾ ਤੇ ਵੀ ਮੈਨੂੰ ਲੱਗਦਾ ਬਸ ਹੱਥ ਲਾ ਕੇ ਹੀ ਭੱਜਣਾ ਪੈਣਾ।
ਹਾਂ ਜੀ ਹਾਂ, ਸਹੀ ਗੱਲ ਆ ਜੀ।
ਸੌਦੇ ਦੇ ਵਿਚਾਰ ਰਾਤ ਰਹੂੰਗੇ।
ਹੈਂ? ਨਹੀਂ, ਚੱਲ ਐ ਤਾਂ ਜਾਉਂਗੇ, ਐ ਤਾਂ ਬੈਠੂਗੇ ਮਾੜਾ ਮੋਟਾ। ਨਹੀਂ, ਐ ਤਾਂ ਨਹੀਂ ਰਹਿ ਨਹੀਂ ਹੋਣਾ ਰਾਤ, ਆਹ ਹਿਸਾਬ ਨਾਲ ਤਾਂ ਨਹੀਂ ਰਹਿ ਹੋਣਾ।
ਦੇਖ ਲਓ, ਸ਼ਾਇਦ ਉੱਥੇ ਟਿਕੇ ਜਾਵੇ।
ਨਹੀਂ ਰਹਿੰਦਾ, ਨਹੀਂ। ਬੀਬੀ ਕੋਲ ਜਾ ਕੇ ਕਈ ਵਾਰ ਲੱਗ ਜਾਂਦਾ ਕਰਨ।
ਮੇਰੇ ਕੋਲ ਵੀ ਨਹੀਂ ਪੁੱਤ।
ਦੇਖ ਡੈਡੀ, ਫਰਕ ਪੈਂਦਾ।
ਮੇਰੇ ਕੋਲ ਘਰ ਜਾਂਦਾ ਜੀ ਇੱਥੇ ਇੱਕਦਮ।
ਪਰ ਮੰਮੀ ਇੰਨਾ ਨਹੀਂ ਰੋਂਦਾ ਜਿੱਦਾਂ
ਇੰਨਾ ਮੇਰੇ ਕੋਲ ਰੋਂਦਾ ਨਹੀਂ, ਮੈਂ ਇੱਥੇ ਉੱਪਰਾ
ਉੱਪਰੇ ਕਰਕੇ ਲੱਗਾ ਕਰ। ਚੱਲ ਜੀ, ਚਲੋ ਚੱਲੀਏ ਬੀਬੀ, ਚਲੋ, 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 ਚਲੋ। ਚੱਲੀਏ।
ਆ ਦੇਖੀ, ਆ ਦੇਖੀ ਸਾਈਕਲ ਕਿੰਨੀ, ਆ ਦੇਖ, ਆ ਲੈ, ਆ ਲੈ, ਆ ਦੇਖ।
ਆ ਲੈ।
ਨਹੀਂ, ਨਹੀਂ, ਫਿਰ ਕੀ ਹੋ ਗਿਆ?
ਜੀ ਘੜੀਆਂ ਖਤਮ। ਸੰਦੀਪ ਸਾਡੀ ਭੈਣ ਪਹੁੰਚ ਗਈ ਹੈ ਜੀ ਤੇਲ ਲੈ ਕੇ, ਕਿਉਂਕਿ ਕਹਿੰਦੀ ਵੀਰਾ ਮੇਰਾ ਲੈ ਕੇ ਆਇਆ ਪਹਿਲਾਂ ਗੱਡੀ, ਪਹਿਲੀ ਵਾਰ ਆਪਣੇ ਘਰ ਦੇ ਵਿੱਚ ਸਾਡੇ। ਇਹ ਲਓ ਜੀ, ਇਹ ਬਿਮਾਰ ਆ ਵਿਚਾਰੀ ਤੇ ਸਾਡੀ ਸੁੱਖੋ ਭੈਣ ਜੀ ਗਈ ਹੋਈ ਹੈ ਜੀ, ਤਾਂ ਕਰਕੇ ਜਸਮੀਨ ਵੀ ਆਈ ਹੋਈ ਹੈ ਇੱਥੇ। ਚਲੋ ਬਾਈ, ਉਧਰੋਂ।
ਮੈਂ ਕਿ
ਟਾਕੀ ਤਾਂ ਖੋਲ ਮੇਰੀ।
ਆਏ ਆਏ ਆਏ, ਗਰਮੀ ਲੱਗਦੀ ਇਹਨੂੰ, ਗਰਮੀ ਲੱਗਦੀ। ਭਾਬੀ ਅਸੀਂ ਹਾਂ ਵੀ ਸਤਿ ਸ਼੍ਰੀ ਅਕਾਲ।
ਭੈਣੇ, ਤੈਨੂੰ ਬਹੁਤੀਆਂ ਬਹੁਤੀਆਂ ਪਹਿਲਾਂ ਤਾਂ ਮੁਬਾਰਕਾਂ ਤੇ ਸਤਿ ਸ੍ਰੀ ਅਕਾਲ।
ਪੂਰੀ ਤਾਂ ਨਿਬੇੜ ਕੇ ਲੰਘ ਜਾਣਾ।
ਉੱਪਰ ਨੂੰ ਲਿਆਓ ਇਹਨੂੰ।
ਇਹ ਗਰਮੀ ਮੰਨਦਾ ਹੈ ਨਾ ਮਾਮੀ ਇਹ।
ਇਹ ਉੱਥੇ ਤੁਹਾਡੇ ਘਰ ਵੀ ਨਹੀਂ ਖਾ ਦਿੰਦਾ।
ਅੱਛਾ, ਅੱਛਾ।
ਗਰਮੀ ਹੈ।
ਹੁੰਦਾ ਹੀ ਚਲੋ, ਚਲੋ।
ਚਲੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਖਾਲੀ ਹੱਥ।
ਇਹ ਮੇਰੀ ਭੈਣ ਭਾਈ ਦੀ ਗੱਲ ਆ, ਮੇਰੇ ਭੈਣ ਭਾਈ ਦੀ ਗੱਲ ਆ। ਅਰੇ ਚੋਰੇ ਚੋਰੇ। ਲਓ ਜੀ, ਐਂਟਰੀ ਹੋ ਗਈ। ਕੀ ਹੋ ਗਿਆ?
ਲੱਤਾਂ ਬਾਹਾਂ ਜੀ।
ਕੋਈ ਟੈਸਟ ਟੁਸਟ ਕਰਾ ਕੇ ਦੇਖਣੇ ਤੇ। ਹਾਂ, ਕਰਾਏ ਆ? ਕਿਆ ਆਇਆ?
ਹਾਂ, ਉੱਪਰ ਲੈ ਚੱਲ।
ਇੱਕ ਦੋ ਤਾਂ ਨਾਰਮਲ ਆਏ, ਬਾਕੀ ਹਲੇ ਪੈਂਡਿੰਗ ਆ।
ਚਲੋ ਕੋਈ ਗੱਲ ਨੀ, ਉਹ ਵੀ ਠੀਕ ਹੋ ਜਾਣਗੇ। ਚਲੋ, ਚਲੋ।
ਉਰੇ ਨੂੰ ਆ ਜਾਓ, ਚਾਹੇ ਇੱਧਰ ਨੂੰ। ਉੱਧਰ ਨੂੰ ਆ, ਉੱਧਰ ਨੂੰ ਚੱਲ।
ਕੋ ਤੇ
ਆ ਜਾ ਲੈ ਆ।
ਇਹ ਮੁੰਡੇ ਨੇ।
ਹਾਂ, ਕੋਈ ਨਾ, ਹੁਣ ਤੂੰ ਥੱਲੇ ਤਾਂ ਮੁੜਨਾ।
ਆ ਰੋਣਾ।
ਓਏ ਮੇਰਾ
ਇਹ ਜ਼ਿਆਦਾ ਉਪਰਾ ਕਰਦਾ। ਹਾਂ, ਉਹ ਤੇ ਕਾ ਆਇਆ।
ਆ ਦੇਖ, ਆ ਦੇਖ, ਕਿਆ ਕਰਦੇ, ਆ ਦੇਖ। ਹਾਂ।
ਮਾਮੀ, ਅੰਦਰ ਨੂੰ ਲੈ ਜਾ।
ਅੰਦਰ ਤਾਂ ਜਮਾ ਹੀ ਨਹੀਂ ਖੜਨਾ।
ਇੱਧਰ, ਇੱਧਰ ਲੈ, ਆ ਖਲਾ ਕੇ ਦੇਖ ਲੈ ਨਿਆਣਿਆਂ ਦਾ।
ਆ ਦੇਖ ਕਿਆ ਕਰਦੇ, ਆ ਦੇਖ, ਆ ਦੇਖ, ਛੋਟੀ ਕਰਾ ਕਟਾਈ, ਆ ਦੇਖ।
ਤੁਸੀਂ ਵੀ ਨੇਰੇ ਹੋਏ ਲੈ ਕੇ ਆਏ।
ਹਾਂਜੀ ਬਾਈ ਜੀ।
ਹੁਣ ਕਿਆ ਕਰੀਏ, ਉਹਨਾਂ ਬੁਖਾਰ ਚੜ ਜਾਣਾ। ਚਲੋ, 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 ਚਲੋ ਬੀਬੀ, ਜਾਣਾ ਹੀ ਪੈਣਾ। ਇਹ ਚਾਹ ਚੂਹ ਨਾ ਬਣਾਇਓ। ਮਨਿੰਦਰ, ਚਲਾ। ਕਾਹਤੇ?
ਨਹੀਂ, ਤੂੰ ਦੇ ਕੁੜੀ ਨੂੰ ਸਮਾਂ ਨਹੀਂ ਤਾਂ ਦੇ ਦੇ।
ਕੋਈ ਨਾ, ਪਹਿਲੀ ਵਾਰ ਆਇਆ।
ਇਹ ਕੋਈ ਨਹੀਂ, ਲੈ, ਲੈ।
ਗੱਡੀ ਦਾ ਤਾਂ ਕਿਰਾਏ ਦਾ। ਆ ਫੜ ਲੈ। ਤੇਰੇ ਕੋਲ ਤਾਂ ਇੰਨਾ ਬਹੁਤ ਹੁੰਦਾ। ਇਹ ਗਰਮੀ ਲੱਗਦੀ ਆ, ਉੱਪਰ ਕਰਦਾ।
ਇਹ ਉੱਪਰੇ ਕਰਕੇ ਲੱਗਿਆ ਹੋਇਆ ਕਰਨ।
ਸਦੀਪ ਭੈਣ ਨੂੰ ਵੀ ਦੋ ਸ਼ਗਨ।
ਕੋਈ ਨਾ।
ਅੱਜ ਜ਼ੋਰ ਆ ਕੁੜੇ, ਅੱਜ ਗੱਡੀ ਦਾ ਜ਼ੋਰ ਆ, ਜ਼ੋਰ ਆ। ਹਾਏ ਮੇਰਾ ਪੁੱਤ।
ਚਾਹੇ ਜ਼ਿਆਦਾ ਰੋਂਦਾ।
ਫਿਰ ਗੱਡੀ ਦਾ ਪਤਾ ਹੈ।
ਗੱਡੀਆਂ ਦਾ ਪਤਾ ਲੱਗ ਗਿਆ ਗਧੇ ਨੂੰ।
ਗੱਡੀ 'ਚ ਰਾਤ ਕੱਟ ਲਓ।
ਗੱਡੀਆਂ ਦਾ ਪਤਾ ਲੱਗ ਗਿਆ ਤੈਨੂੰ। ਗੱਡੀ 'ਚ ਰਾਤ ਕੱਟ ਦਿੰਦੇ ਤੇਰੀ ਅਸੀਂ।
ਆਹੋ।
ਤੂੰ ਔਰ ਤੇਰੀ ਮਾਂ ਗੱਡੀ 'ਚ ਪੈ ਜਾਓ, ਸਾਡੇ ਕੋਲ ਪੈ ਜਾਣਗੇ।
ਆਹੋ, ਆਹੋ। ਹਨਾ? ਇਹ ਵਾਲਾ ਬਣੇ ਗੱਡੀ 'ਚ ਫਿਰ ਕਿਆ ਹੋ ਗਿਆ?
ਹਨਾ?
ਚੱਲੀਏ ਫਿਰ?
ਚਲੋ, ਚਲੋ, ਚਲੋ।
ਚੱਲ ਠੀਕ ਹੈ ਸੰਦੀਪ ਭੈਣੇ।
ਲੈ ਕੇ ਆਇਓ ਵੀਰੇ ਨੂੰ।
ਹਾਂ, ਹਾਂ ਭੈਣੇ, ਆਉਂਗੇ ਕਿਤੇ ਦਿਨ ਚ ਮੈਂ।
ਪਾਣੀ, ਚਾਹ, ਦੁੱਧ ਵੀ ਨਹੀਂ ਪੀਤਾ।
ਚੱਲ ਕੋਈ ਨਹੀਂ ਭੈਣੇ, ਉਧਰ ਵੀ ਤੁਹਾਡੀ ਓ ਆ।
ਇਹ ਤੂੰ ਦਵਾਈ ਲੈ ਲੈ ਚੱਜ ਨਾਲ, ਦਵਾਈ ਟੈਸਟ ਟੁਸਟ ਕਰਾ ਕੇ। ਕਰਾਇਆ ਟੈਸਟ ਕੋਈ?
ਹਾਂ, ਕਰਾਏ ਆ ਟੈਸਟ।
ਕਿਆ ਕਹਿੰਦੇ?
ਅਜੇ ਕੁਛ ਨਹੀਂ, ਕੱਲ ਨੂੰ ਮਿਲਣੀ ਰਿਪੋਰਟ।
ਚੱਲ ਫਿਰ ਆਪਣਾ ਦਵਾਈ ਲੈ ਲੈ ਧਿਆਨ ਨਾਲ, ਹਨਾ, ਗਰਮੀ ਬਹੁਤ ਆ।
ਆਏ ਹਾਏ।
ਚੱਲ, ਚੱਲ, ਚੱਲ।
ਆਏ ਹਾਏ, ਆਏ ਹਾਏ।